Bhai Amritpal Singh ਵੱਲੋਂ ਲੋਕ ਸਭਾ ਹਲਕਾ khadur sahib ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕਰਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਅਤੇ ਸਮਰਥਕਾਂ ਦੇ ਵੱਲੋਂ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਤਹਿਤ ਹੀ ਲੋਕ ਸਭਾ ਹਲਕਾ khadur sahib ਅਧੀਨ ਪੈਂਦੇ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਵੱਖ-ਵੱਖ ਪਿੰਡਾਂ ਦੇ ਵਿੱਚ bhai amritpal singh ਦੀ ਮਾਤਾ ਬਲਵਿੰਦਰ ਕੌਰ ਅਤੇ ਪੰਥਕ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੱਲੋਂ ਸੰਗਤਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ। ਇਹਨਾਂ ਮੀਟਿੰਗਾਂ ਦੇ ਦੌਰਾਨ ਸੰਗਤਾਂ ਵੱਲੋਂ ਵੱਡੀ ਹਾਜ਼ਰੀ ਭਰੀ ਜਾ ਰਹੀ ਹੈ। ਇਸ ਦੌਰਾਨ ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਮੀਟਿੰਗਾਂ ਦੌਰਾਨ ਸੰਗਤਾਂ ਨੂੰ bhai amritpal singh ਦਾ ਸਾਥ ਦੇਣ ਦੇ ਲਈ ਅਪੀਲ ਕੀਤੀ ਗਈ ਹੈ। ਇਹਨਾਂ ਮੀਟਿੰਗਾਂ ਦੇ ਦੌਰਾਨ ਇਲਾਕੇ ਦੀਆਂ ਕਈ ਰਾਜਨੀਤਿਕ ਪਾਰਟੀਆਂ ਦੇ ਸਰਕੰਡ ਆਗੂਆਂ ਨੇ ਵੀ ਹਿੱਸਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਇੰਨੀਆਂ ਸੰਗਤਾਂ ਦਾ ਪਿਆਰ ਵੇਖ ਕੇ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਕਿ ਜਿਹੜੀਆਂ ਸੰਗਤਾਂ ਇੰਨਾ ਪਿਆਰ ਦੇ ਰਹੀਆਂ, ਬਹੁਤ ਬਹੁਤ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਇਹਨਾਂ ਨੂੰ ਅਪੀਲ ਵੀ ਕਰਦੀ, ਬੇਨਤੀ ਵੀ ਕਰਦੀ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ amritpal singh ਨੂੰ ਬਾਹਰ ਲਿਆਈਏ, ਤਾਂ ਜੋ ਸਾਰੇ ਪੰਜਾਬ ਦੇ ਆਪਣੇ ਮਸਲੇ ਹੱਲ ਹੋਣ, ਬੰਦੀ ਸਿੰਘਾਂ ਦੀ ਗੱਲ ਹੋ ਸਕੇ, ਪਾਣੀਆਂ ਦੀ ਗੱਲ ਹੋ ਸਕੇ, ਪੰਜਾਬ ਦੇ ਹਰ ਮੁੱਦੇ ਤੇ ਵਿਚਾਰਿਆ ਜਾਵੇ, ਆਪਣੇ ਪੰਥ ਨੂੰ, ਪੰਜਾਬ ਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਸੰਗਤ ਰੂਪ ਦੇ ਵਿੱਚ ਗੁਰਦੁਆਰਾ ਸੈਫਲਾ ਦਾ ਬਾਅਦ ਜਿਹੜੀ ਗੁਰੂਆਂ ਦੀ ਸਾਡੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਡੇ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ, ਤੇ ਅਸੀਂ ਸਾਰਿਆਂ ਨੇ bhai amritpal singh khalsa ਜੋ ਜਿਹੜੇ khadur sahib ਤੋਂ ਚੋਣ ਲੜ ਰਹੇ ਨੇ, ਉਹਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਅਸੀਂ ਤੁਰੇ ਹਾਂ। ਹੁਣ ਜਦੋਂ ਸਾਡੀ ਗੱਲ ਕਿਸੇ ਪ੍ਰੈਜ਼ੀਡੈਂਟ ਨੇ ਨਹੀਂ ਸੁਣੀ, ਸਾਡੀ ਗੱਲ ਪ੍ਰਧਾਨ ਮੰਤਰੀ ਨੇ ਸੁਣੀ ਨਹੀਂ, ਨਾ ਸਾਡੀ ਗੱਲ ਕਿਸੇ ਚੀਫ ਮਿਨਿਸਟਰ ਨੇ ਸੁਣੀ ਆ, ਨਾ ਰਾਜ ਸਭਾ ਦੇ ਮੈਂਬਰ ਨੇ ਸੁਣੀ ਆ, ਨਾ ਲੋਕ ਸਭਾ ਦੇ ਮੈਂਬਰ ਨੇ ਸੁਣੀ ਆ। ਜਦੋਂ ਬਾਨਵੇਂ ਐਮ ਐਲ ਏ ਨੇ ਨਹੀਂ ਸੁਣੀ, ਨਾ ਸਾਡੀ ਕਿਸੇ ਨੇ ਕੋਰਟ ਨੇ ਸੁਣੀ, ਫਿਰ ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਅਸੀਂ ਧਰਨੇ ਮੁਜ਼ਾਹਰੇ ਕੀਤੇ, ਫਿਰ ਵੀ ਨਹੀਂ ਸੁਣੀ ਗਈ। ਫਿਰ ਕਾਨੂੰਨ ਦੇ ਮੁਤਾਬਕ ਸਾਡਾ ਹੱਕ ਹੈ ਕਿ ਜਮਹੂਰੀਅਤ ਦੇ ਵਿੱਚ ਹਿੱਸਾ ਲਈਏ ਤੇ ਪਾਰਲੀਮੈਂਟ ਦੀ ਚੋਣ ਜਿਹੜੇ ਚੋਣ ਲੜ ਰਹੇ ਆ, ਹੁਣ ਹੱਕ ਅਸੀਂ ਸੰਗਤ ਦੇ ਰਾਹੀਂ ਇਹ ਲਵਾਂਗੇ। ਸੰਗਤ ਸਾਡੀ ਜੱਜ ਵੀ ਹੈ ਤੇ ਵਕੀਲ ਵੀ ਹੈ। ਇਹ ਫੈਸਲਾ ਇਹਨਾਂ ਨੇ ਆਪਣੇ ਭਵਿੱਖ ਦਾ ਪੰਜ ਸਾਲ ਲਈ ਕਰਨਾ ਹੈ ਤੇ ਐਤਕੀ ਫੈਸਲਾ ਬਹੁਤ ਅੱਛਾ ਉਹ ਕਰਨਗੇ, ਕਿਉਂਕਿ ਕਦੇ ਵਕੀਲ ਕੋਲੇ ਪਾਵਰ ਕੱਲੀ ਵਕੀਲਾਂ ਦੀ ਹੈ, ਜੱਜ ਕੋਲੇ ਪਾਵਰ ਕੱਲੀ ਜੱਜ ਦੀ ਹੈ। ਸੰਗਤ ਕੋਲੇ ਦੋ ਪਾਵਰਾਂ ਹੈ, ਵਕੀਲ ਦੀ ਵੀ ਤੇ ਜੱਜ ਦੀ ਵੀ। ਹੁਣ ਦੋਨੇ ਜੱਜ ਤੇ ਵਕੀਲ ਬਣ ਕੇ ਫੈਸਲਾ ਕਰਨਗੇ। ਅੱਜ ਵਕੀਲ ਵੀ ਸਾਡੇ ਕੋਲੇ ਆਏ ਬੈਠੇ ਹੈ ਤੇ ਜੱਜ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਅੱਜ ਜੱਜ ਤੇ ਕਿ ਵਕੀਲ ਇਕੱਠੇ ਹੋ ਗਏ ਹੈ ਤੇ ਫੈਸਲਾ ਕਰਨਾ ਹੈ। ਅੰਮ੍ਰਿਤਪਾਲ ਵਸ਼ ਜਿੱਤਣਗੇ। ਜੀਰੇ ਤੋਂ ਬੜੇ ਬੰਦੇ ਆ ਰਹੇ ਆ। ਇਸੇ ਤਰੀਕੇ ਮੈਂ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ, ਉਹ ਵੀ ਆਪ ਮੁਹਾਰੇ ਲੋਕ ਚੱਲ ਰਹੇ ਨੇ, ਕਿਉਂਕਿ ਇਹ ਲੋਕਾਂ ਨੂੰ ਪਤਾ ਹੀ ਨਹੀਂ ਹੈ, ਦਲ ਬਦਲੂਆਂ ਦਾ ਸਿਸਟਮ ਹੋ ਗਿਆ ਹੈ, ਪਰਿਵਾਰਵਾਦ ਹੋ ਗਿਆ ਹੈ। ਕਹਿੰਦਾ ਪਹਿਲਾਂ ਮੈਂ ਬਣਾ, ਫਿਰ ਮੇਰਾ ਪੁੱਤ ਬਣੇ, ਫਿਰ ਮੇਰਾ ਭਤੀਜਾ ਬਣੇ। ਫਿਰ ਕਹਿੰਦੇ ਆ ਦਲ ਬਦਲੂ ਸ਼ਾਮ ਨੂੰ ਕਿਤੇ, ਦੁਪਹਿਰੇ ਕਿਤੇ, ਰਾਤ ਨੂੰ ਕਿਤੇ, ਕੁੜ ਕੁੜ ਕਿਤੇ, ਆਂਡੇ ਕਿਤੇ, ਸਾਈਆਂ ਕਿਤੇ, ਵਧਾਈਆਂ ਕਿਤੇ।
ਤੇ ਸੰਗਤ ਕਹਿੰਦੀ ਆ, ਸਾਈਆਂ ਜਿੱਥੇ ਮਰਜ਼ੀ ਲਾਓ, ਵਧਾਈਆਂ ਜਿੱਥੇ ਮਰਜ਼ੀ ਲਓ, ਆਂਡੇ ਕਿਤੇ ਮਰਜ਼ੀ ਦਿਓ, ਅਸੀਂ ਤਾਂ ਐਤਕੀ ਫੈਸਲਾ ਅੰਮ੍ਰਿਤਪਾਲ ਤੇ ਤੁਹਾਡੇ ਹੱਕ ਦੇ ਵਿੱਚ ਕਰ ਹੀ ਦੇਣਾ। ਤੇ ਉਹਨਾਂ ਨੇ ਗੁਰੂ ਦਾ ਆਸਰਾ ਲੈ ਕੇ ਇਹ ਨਸ਼ੇ ਬੰਦ ਕਰਕੇ ਸਾਰੀਆਂ ਕੌਮਾਂ ਨੂੰ ਬਚਾ ਲਿਆ ਸੀ, ਤੇ ਹੁਣ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਬਚਾਈਏ। ਜ਼ੋਰ ਹੈ ਹਿੱਕ ਦੇ ਜ਼ੋਰ ਹੈ ਨਾ, ਹਿੱਕ ਦੇ ਜ਼ੋਰ ਨਾਲ ਉਹਨੇ ਅੰਦਰ ਰੱਖਿਆ, ਤੁਸੀਂ ਸੰਗਤ ਦੇ ਜ਼ੋਰ ਨਾਲ ਬਾਹਰ ਕੱਢ ਲਓ। ਪਹਿਲਾਂ ਤਾਂ ਖੜਾ ਹੀ ਨਹੀਂ ਕਰਨਾ ਚਾਹੀਦਾ ਸੀ, ਕਦੇ ਖੜਾ ਕਰ ਲਿਆ, ਕਦੇ ਵਾਪਸ ਲੈ ਲਿਆ, ਦੇਰ ਮੈਂ ਕੀਤਾ ਦਰੁਸਤ ਪੈਸਾ। ਹੁਣ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਦਾ ਨਾਮ ਮੈਂ ਲਿਆ ਸੀ ਵੀ ਲੜਨਾ ਚਾਹੀਦਾ, ਅਰਦਾਸਾਂ ਮੈਂ ਕੀਤੀਆਂ। ਸਾਡੇ ਕੋਲੇ ਕੈਂਡੀਡੇਟ ਅਸੀਂ ਖੜਾ ਹੀ ਨਹੀਂ ਕੀਤਾ। ਅਸੀਂ ਕਹਿੰਦੇ ਜਦੋਂ ਜਿਤਾਉਣਾ ਹੀ ਹੈ ਉਹਨੇ ਪਾਉਣ ਹੀ ਬੜਾ, ਮੈਂ ਡਬਲ ਮਾਈਂਡ ਜ਼ਿੰਦਗੀ 'ਚ ਹੁੰਦਾ ਹੀ ਨਹੀਂਗਾ, ਕਿਉਂ ਡਬਲ ਮਾਈਂਡ ਹੋਵੇ? ਠੀਕ ਹੈ, ਇਸ ਕਰਕੇ ਤੇ ਭਾਈ virsa singh valtoha, ਉਹਨਾਂ ਨੂੰ ਚਾਹੀਦਾ ਬੈਠ ਜਾਣਾ ਚਾਹੀਦਾ। ਕੌਮ ਵੱਡੀ ਹੁੰਦੀ ਆ, ਬੰਦਾ ਨਹੀਂ ਵੱਡਾ ਹੁੰਦਾ। ਪਾਰਟੀ ਵੱਡੀ ਨਹੀਂ ਹੁੰਦੀ, ਕੌਮ ਵੱਡੀ ਹੁੰਦੀ ਹੈ। ਇਸ ਕਰਕੇ ਇਹਨਾਂ ਸਾਰਿਆਂ ਨੂੰ ਬੈਠ ਜਾਣਾ ਚਾਹੀਦਾ ਯਾਰ, ਕਿਹੜੀ ਗੱਲ ਹੈ?
ਪਰ ਉਹ ਕਹਿੰਦੇ ਅਸੀਂ ਵੀ ਜੇਲ੍ਹਾਂ ਕੱਟੀਆਂ ਇੰਨੇ ਸਾਲ ਤੇ ਕੋਈ।
ਜੇਲ੍ਹਾਂ ਕੱਟੀਆਂ ਤਾਂ ਦੋ ਵਾਰੀ ਉਹ ਬਣ ਗਿਆ ਜੀ, ਵਜ਼ੀਰ ਵੀ ਬਣ ਗਿਆ ਤੇ ਮੰਤਰੀ ਵੀ ਬਣ ਗਿਆ, ਤੇ ਫੇਰ ਉਹਨੇ ਲੋਕਾਂ ਨੇ ਉਹਨੂੰ ਆਪਦਾ ਫਲ ਤਾਂ ਦੇ ਦਿੱਤਾ। ਹੁਣ ਬਹੁਤ ਨਜ਼ਾਰਾ ਲੈ ਲਿਆ ਯਾਰ, ਜੇ ਬੰਦਾ ਦਸ ਸਾਲ ਰਹਿ ਜਾਵੇ ਤੇ ਦਸ ਸਾਲ ਥੋੜੇ ਹੁੰਦੇ ਆ, ਤੇ ਹੁਣ ਫਿਰ ਪੰਜ ਸਾਲ ਫੇਰ ਵੇਖ ਬਾਅਦ ਵੇਖ ਲਵੇ ਕਿਤੇ ਵੇਖਣਾ ਤਾਂ ਹੈ। ਅੱਵਲ ਤਾਂ ਦਿਲ ਹੀ ਨਹੀਂ ਕਰਦਾ, ਆਪ ਗਲ 'ਚ ਹਾਰ ਪਾ ਦੇਣਾ ਚਾਹੀਦਾ।
ਅੱਜ ਆਪਣੇ ਜੋ ਇਲੈਕਸ਼ਨ ਲੜੇ ਆਜ਼ਾਦ ਉਮੀਦਵਾਰ bhai amritpal singh ਜੀ, ਉਹਨਾਂ ਦੇ ਮਾਤਾ ਜੀ ਜਿਹੜੇ ਅੱਜ ਇਲੈਕਸ਼ਨ ਦਾ ਉਹਨਾਂ ਨੇ ਸ਼ੁਰੂਆਤ ਕੀਤੀ ਆ, ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਅਰਦਾਸ ਬੇਨਤੀ ਕਰਕੇ ਸੰਗਤਾਂ ਨੇ ਬਹੁਤ ਵੱਡਾ ਹੁੰਗਾਰਾ ਉਹਨੂੰ ਭਰਿਆ ਔਰ ਸਾਰੀ ਸੰਗਤ ਉਸ ਤੋਂ ਬਾਅਦ ਫਿਰ ਸਰਪੰਚ ਸਾਹਿਬ ਸਤਨਾਮ ਸਿੰਘ ਦੇ ਘਰੇ ਆ ਕੇ ਵੀ ਉਹਨਾਂ ਹਾਜ਼ਰੀ ਲਵਾਈ ਆ ਔਰ ਸਾਰਿਆਂ ਨੇ ਭਰੋਸਾ ਦਵਾਇਆ ਕਿ ਸਾਰੇ ਵੱਧ ਚੜ੍ਹ ਕੇ ਪਾਰਟੀ ਵਾਈਜ਼ ਉੱਪਰ ਉੱਠ ਕੇ ਜਿਹੜਾ bhai amritpal singh ਵੱਧ ਤੋਂ ਵੋਟਾਂ ਪਾ ਕੇ ਜਿਹੜਾ ਉਹਨਾਂ ਨੂੰ ਕਾਮਯਾਬ ਕਰਨਗੇ।
ਸਾਨੂੰ ਪੂਰੀ ਉਮੀਦ ਹੈ ਕਿ ਅੰਮ੍ਰਿਤਪਾਲ ਜਿੱਤ ਜਾਣਗੇ।
ਬਿਲਕੁਲ ਪੂਰੀ ਉਮੀਦ ਹੈ ਜੀ, ਬੜੇ ਵੱਡੇ ਫਰਕ ਨਾਲ ਜਿੱਤਣਗੇ ਜੀ। ਮਤਲਬ ਇਹ ਲੋਕਾਂ ਦੇ ਵਿੱਚ ਉਤਸ਼ਾਹ ਵਾ ਵੀ ਜਿਹੜਾ ਅੱਗੇ ਜਿਹੜੀ ਆ ਬੀਬੀ ਖਾਲੜਾ ਵਾਲੀ ਜਿਹੜੀ ਗਲਤੀ ਕਰ ਲਈ ਨਾ ਲੋਕਾਂ ਨੇ, ਉਹ ਦਾਗ ਜਿਹੜਾ ਹੁਣ ਉਹ ਤੋਂ ਵੱਧ ਤੋਂ ਵੱਧ ਨੌਜਵਾਨਾਂ ਸਾਰੇ ਲੋਕਾਂ 'ਚ ਕੋਈ ਇਹ ਆ ਕੋਸ਼ਿਸ਼ ਵੀ ਉਹ ਦਾਗ ਜਿਹੜਾ ਧੋਣ ਦੀ ਜਿਹੜੀ ਆ ਖਡੂਰ ਸਾਹਿਬ ਹਲਕਾ ਜਿਹੜੀ ਉਹ ਪੂਰੀ ਕੋਸ਼ਿਸ਼ ਕਰੂਗਾ। ਬਹੁਤ ਵਧੀਆ ਉਹਨਾਂ ਦੀ ਪੰਥਕ ਸੋਚ ਹੈ ਜੀ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਹੋਰ ਪਾਰਟੀਆਂ, ਖਾਸ ਕਰਕੇ akali dal ਵੀ ਆ, ਉਹ ਵੀ ਆਪਣੇ ਪੰਥਕ ਆਉਂਦਾ, ਉਹਨਾਂ ਨੂੰ ਵੀ ਇਹ ਹੱਕ ਦਿਓ ਜਿਹੜਾ ਆਪਣਾ ਉਮੀਦਵਾਰ ਜਿਹੜਾ ਬਿਠਾ ਲੈਣਾ ਚਾਹੀਦਾ। ਇੱਕ ਉਮੀਦਵਾਰ ਨਾਲ akali dal ਨੂੰ ਕੋਈ ਫਰਕ ਨਹੀਂ ਪੈਣ ਲੱਗਾ, ਪਰ ਇਹ ਪਾਰਟੀਆਂ ਜਿਹੜੀਆਂ ਕਹਿਣ ਨੂੰ ਹੋ ਰਿਹਾ, ਕਰਨ ਨੂੰ ਹੋ ਰਿਹਾ ਇਹਨਾਂ ਦੇ ਵਿੱਚ। ਅਸੀਂ ਤਾਂ ਸਾਰੇ ਬੇਨਤੀ ਕਰਦੇ ਹਾਂ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ। ਅਸੀਂ ਆਪ ਦੂਜੀਆਂ ਪਾਰਟੀਆਂ ਜੁੜੇ ਹੋਏ ਆ, ਕੋਈ akali dal ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਕੋਈ ਆਜ਼ਾਦ ਉਮੀਦਵਾਰ ਨਾਲ ਜੁੜਿਆ, ਕੋਈ ਝਾੜੂ ਨਾਲ ਜੁੜਿਆ, ਪਰ ਇਹ ਸਾਰੇ ਜਿਹੜੇ ਉਤਸ਼ਾਹ ਜਿਹੜਾ ਲੋਕਾਂ 'ਚ, ਇੱਕ ਜਿੱਥੇ ਧਰਮ ਦੀ ਗੱਲ ਆ ਜਾਵੇ ਉੱਥੇ ਪਾਰਟੀ ਬਾਜੀ ਤੋਂ ਉੱਪਰ ਖੜੇ ਸਾਰੇ ਲੋਕਾਂ ਨੇ ਜਿਹੜੀ ਆ ਵੋਟਾਂ ਭਰੋਸਾ ਦਿੱਤਾ।
ਇਹ ਪੰਥਕ ਮੁੱਦੇ ਨੂੰ ਲੈ ਕੇ ਚੱਲਦਾ, ਪੰਥਕ ਮੁੱਦੇ ਨੂੰ ਲੈ ਕੇ ਚੱਲਦੇ।
ਹਾਂਜੀ, ਪੰਥਕ ਮਦਦ ਨੂੰ ਲੈ ਕੇ ਚੱਲਦੀ, ਜਿਹੜਾ ਲੋਕਾਂ ਦਾ ਉਹਨਾਂ ਨੇ ਸਾਥ ਦਿੱਤਾ, ਜੋ ਉਹਨਾਂ ਦਾ ਨਜਾਇਜ਼ ਹੋਈ ਜਿਹੜਾ ਉਹਨਾਂ ਨੂੰ ਨਜਾਇਜ਼ ਜਿਹੜਾ ਬੰਦ ਕੀਤਾ ਗਿਆ ਅੰਦਰ, ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਇਹ ਸਾਰੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ।